ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮਾਘ ਮੱਜਣ ਸਿੰਘ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਨ ਸਭਨਾਂ ਨੂੰ ਕਰ ਦਾਨ। ਅੱਜ ਦੇ ਦਿਨ ਤੋਂ ਬਸੰਤ ਰਾਗ ਦੀ ਆਰੰਭਤਾ ਹੋ ਜਾਂਦੀ ਹੈ, ਜੋ ਕਿ ਪੁਰਾਤਨ ਪਰੰਪਰਾ ਅਨੁਸਾਰ ਗੁਰੂ ਅਰਜਨ ਦੇਵ ਜੀ ਨੇ ਸ਼ੁਰੂ ਕੀਤੀ ਸੀ। ਅੱਜ ਦਾ ਪਵਿੱਤਰ ਇਤਿਹਾਸ ਚਾਲੀ ਮੁਕਤਿਆਂ ਨਾਲ ਮੁਕਤਸਰ ਦੀ ਮਾਘੀ ਦੇ ਨਾਲ ਵੀ ਸੰਬੰਧਿਤ ਹੈ। ਜਦੋਂ ਚਾਲੀ ਸਿੰਘ ਗੁ- ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਛੱਡ ਆਏ ਸੀ, ਤਾਂ ਖਿਦਰਾਣੇ ਦੀ ਢਾਬ ਵਿਖੇ ਉਹਨਾਂ ਨੇ ਗੁਰੂ ਜੀ ਦਾ ਸਾਥ ਦੇ ਕੇ ਜੈ ਯੁੱਧ ਲੜਿਆ ਸੀ ਵਜ਼ੀਰ ਖਾਨ ਦੇ ਨਾਲ। ਜਦੋਂ ਚਾਲੀ ਸਿੰਘ ਸ਼ਹੀਦੀਆਂ ਪਾ ਰਹੇ ਸੀਗੇ ਤੇ ਇੱਕ ਮਹਾ ਸਿੰਘ ਜਿਨ੍ਹਾਂ ਵਿੱਚ ਬਹੁਤ ਸਿਸਕਦਾ ਪਿਆ ਸੀ, ਗੁਰੂ ਜੀ ਉਹਦੇ ਕੋਲ ਆਏ ਤੇ ਉਹਦਾ ਲਿਖਿਆ ਹੋਇਆ ਬੇਦਾਵਾ ਉਹਦੇ ਸਾਹਮਣੇ ਪਾੜਿਆ ਤੇ ਟੁੱਟੀ ਗੰਢੀ ਸੀਗੀ। ਅੱਜ ਦਾ ਦਿਨ ਜਿਹੜਾ ਹੈਗਾ, ਇਹ ਟੁੱਟੀ ਗੰਢਣਹਾਰ ਗੋਪਾਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਜੋ ਕਿ ਮੁਕਤਸਰ ਵਿੱਚ ਮਨ- ਮਨਾਇਆ ਜਾਂਦਾ ਹੈ। ਪਹਿਲਾਂ ਉਹਦਾ ਨਾਂ ਖਿਦਰਾਣੇ ਦੀ ਢਾਬ ਸੀ, ਬਾਅਦ ਚ ਨਾਂ ਮੁਕਤਸਰ ਪਿਆ ਸੀ ਤੇ ਗੁਰੂ ਜੀ ਨੇ ਉਹਨਾਂ ਦਾ ਅੰਤਮ ਸੰਸਕਾਰ ਚਾਲੀ ਸਿੰਘਾਂ ਦਾ ਆਪ ਕਰਕੇ ਜਿਹੜਾ ਹੈਗਾ ਉੱਥੇ ਕੀਤਾ ਸੀਗਾ ਤੇ ਅੱਜ ਦਾ ਦਿਨ ਟੁੱਟੀ ਗੰਢੀ ਸੀ। ਅੱਜ ਦਾ ਦਿਨ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ।
ਔਰ ਅੱਜ ਧੁੰਦ ਔਰ ਸਰਦੀ ਦੇ ਵੀ ਬਾਵਜੂਦ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਹਨ, ਉਹ ਵੇਖਣ ਯੋਗ ਹਨ। ਸਾਧ ਸੰਗਤ ਜੀ, ਇਸ ਨਾਲ ਪਤਾ ਚੱਲਦਾ ਹੈ ਕਿ ਸਿੱਖੀ ਜਿਹੜੀ ਹੈ ਪਰਪੱਕ ਹੈ ਔਰ ਅੱਜ ਦੇ ਦਿਨ ਇਸ ਠੰਡ ਵਿਚਕਾਰ ਸਰੋਵਰ ਵਿਚਕਾਰ ਇਸ਼ਨਾਨ ਜਿਹੜੇ ਕਰ ਰਹੇ ਹਨ, ਉਹ ਭਾਗਾਂ ਵਾਲੇ ਹਨ ਔਰ ਅੱਜ ਦਾ ਇਸ਼ਨਾਨ ਜਿਹੜਾ ਹੈ ਉਹ ਬੜਾ ਸ਼ੁਭ ਮੰਨਿਆ ਗਿਆ ਹੈ। ਉਹ ਗੁਰੂ ਕਾ ਸਿੱਖ ਹੈ ਜਿਹੜਾ ਅੱਜ ਦੇ ਦਿਹਾੜੇ ਕਿਸੇ ਵੀ ਸਰੋਵਰ, ਇਤਿਹਾਸਿਕ ਸਰੋਵਰ ਵਿਚਕਾਰ ਇਸ਼ਨਾਨ ਕਰੇਗਾ ਔਰ ਖੁਸ਼ੀਆਂ ਪ੍ਰਾਪਤ ਕਰੇਗਾ, ਉਹਦਾ ਲੋਕ ਸੁਖੀ ਤੇ ਪਰਲੋਕ ਸੁਹੇਲਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਦਰਬਾਰ ਸਾਹਿਬ ਆਏ ਹੋ?
ਅੱਜ ਦਰਬਾਰ ਸਾਹਿਬ ਅਸੀਂ ਆਏ ਹਾਂ ਔਰ ਇੱਥੇ ਵੀ ਜਿਹੜਾ ਹੈ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਹਨ।
ਅੱਜ ਬਹੁਤ ਵੱਡਾ ਦਿਨ ਹੈ। ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕੀਤੀ ਹੈ, ਸਾਨੂੰ ਦਰਸ਼ਨ ਦਿੱਤੇ ਅੱਜ ਤੇ ਮਾਘੀ ਦੀ ਸੰਗਰਾਂਦ ਹੈ। ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਚਾਲੀ ਮੁਕਤਿਆਂ ਨੂੰ ਮੁਕਤ ਕੀਤਾ ਸੀ, ਮਾਫੀ ਦਿੱਤੀ ਸੀ, ਬੇਦਾਵਾ ਫਾੜਿਆ ਸੀ। ਅਸੀਂ ਵੀ ਅੱਜ ਬੇਨਤੀ ਕਰਦੇ ਹਾਂ ਕਿ ਸਾਡੇ ਤੋਂ ਵੀ ਅੱਗੇ ਅਨੇਕ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਸਾਨੂੰ ਵੀ ਅੱਜ ਦੇ ਦਿਨ ਦੀ ਮਾਫੀ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਆਏ ਹੋ ਦਰਬਾਰ ਸਾਹਿਬ ਦੇ ਵਿੱਚ, ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ?
ਬਿਲਕੁਲ ਜੀ, ਦਰਬਾਰ ਸਾਹਿਬ ਮੱਥਾ ਟੇਕਿਆ ਜੀ। ਅੱਜ ਬਹੁਤ ਹੀ ਅੱਛਾ ਦਿਨ ਹੈ, ਲਾਈਨ ਵਿੱਚ ਮੱਥਾ ਟੇਕਿਆ ਔਰ ਬਹੁਤ ਹੀ ਸੁੰਦਰ ਤਰੀਕੇ ਨਾਲ ਗੁਰੂ ਰਾਮਦਾਸ ਜੀ ਨੇ ਬੜੀ ਬਖਸ਼ਿਸ਼ ਕੀਤੀ ਮੱਥਾ ਟੇਕਣ ਦੀ ਸਾਨੂੰ।
ਕੜਾਕੇ ਦੀ ਠੰਡ ਵੀ ਪੈ ਰਹੀ ਹੈ ਜੀ।
ਬੜੀ ਠੰਡ ਹੈ ਜੀ, ਬੜੀ ਠੰਡ ਹੈ, ਲੇਕਿਨ ਸੰਗਤਾਂ ਨੂੰ ਵਾਹ ਹੈ, ਸੰਗਤ ਦਾ ਵੀ ਘਾਟਾ ਕੋਈ ਨਹੀਂ। ਭਾਵੇਂ ਜਿੰਨੀ ਮਰਜ਼ੀ ਧੁੰਦ ਹੋਵੇ, ਜਿੰਨੀ ਮਰਜ਼ੀ ਸਰਦੀ ਹੋਵੇ, ਗੁਰੂ ਰਾਮਦਾਸ ਦੇ ਦਰ ਤੇ ਹਾਜ਼ਰੀਆਂ ਭਰਨੀਆਂ ਹੀ ਭਰਨੀਆਂ ਨੇ। ਸੋ ਸਾਡਾ ਵੀ ਬੜੇ ਉੱਚੇ ਭਾਗ ਨੇ ਕਿ ਅੱਜ ਗੁਰੂ ਰਾਮਦਾਸ ਦੇ ਦਰ ਤੇ ਅਸੀਂ ਆਏ ਹੋਏ ਹਾਂ।